ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਗੁਰਮੀਤ ਸਿੰਘ ਤੇ ਤੁਸੀਂ ਦੇਖਦੇ ਆਪਣੇ ਯੂਟਿਊਬ ਚੈਨਲ। ਤੇ ਆਪਾਂ ਗੱਲ ਕਰ ਲੈਂਦੇ ਹਾਂ ਇੱਕ ਮੇਲੇ ਦੀ, Naag Panchami mela ਤੇ ਉਹਦਾ bhikhiwind ਦਾ ਨਜ਼ਦੀਕ ਪੈਂਦਾ ਇੱਕ ਪਿੰਡ chella, Tarn Taran ਜ਼ਿਲ੍ਹੇ ਦਾ। ਉੱਥੇ ਅੱਜ ਆਪਾਂ ਜਾਣਾ ਨਾ ਨਾ ਮੰਮੀ ਡੈਡੀ ਨੇ, ਤੇ ਉੱਥੇ ਤੁਹਾਨੂੰ ਉੱਥੇ ਆਪਾਂ ਵੀਡੀਓ ਬਣਾਏ ਦਿਖਾਵਾਂਗੇ। ਵਈ ਵਈ ਪੂਰੀ ਦੁਨੀਆ ਆਉਂਦੀ ਉੱਥੇ, ਜਿੰਨੇ ਇਹਦੇ ਮੰਨਦੇ ਨਾ ਬਾਬਾ ਪੀਰਾਂ ਨੂੰ, ਉਹ ਸਾਰੇ ਉੱਥੇ ਜਾਂਦੇ ਹੀ ਜਾਂਦੇ ਆ। ਅਤੇ ਨਾਲ ਛੋਟੇ ਬੱਚੇ ਵੀ ਜਾਂਦੇ ਵੇ, ਸਾਰਾ ਕੁਛ ਜਾਂਦਾ। ਅਤੇ ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ ਉੱਥੇ ਵੀਡੀਓ, ਅਤੇ ਵੀਡੀਓ ਦੇਖਦੇ ਰਹੋ ਅੰਤ ਤੱਕ। ਜੇ ਵਧੀਆ ਲੱਗਦੀ ਹੈ ਤਾਂ ਲਾਈਕ ਕਮੈਂਟ ਤਾਂ ਜ਼ਰੂਰ ਦੱਸਣਾ ਅਤੇ ਆਪਣੇ ਚੈਨਲ ਜਾਂ ਸਬਸਕ੍ਰਾਈਬ ਜ਼ਰੂਰ ਕਰਨਾ। ਆਹ ਮੇਲਾ ਦਾ ਤੇ ਵੀਡੀਓ ਵੇਖਦੇ ਹੋ ਤੇ ਪਿੰਡ ਚੇਲੇ ਦੀ ਆ, bhikhiwind ਨਜ਼ਦੀਕ ਪੈਂਦਾ ਤੇ ਜ਼ਿਲ੍ਹਾ Tarn Taran. ਅੱਜ ਉੱਥੇ mela ਹੀ Naag Panchami ਦਾ, ਇਹ Naag Panchami ਦਾ ਜਾਂ ਸੱਪਾਂ ਵਾਲਾ ਉਹਦਾ mela ਸੀ ਅੱਜ। ਇਹ ਕਿੰਨੀ ਦੁਨੀਆ, ਇਹ ਕਿੰਨੀਆਂ ਬੀਬੀਆਂ ਭੈਣਾਂ ਹੋਰ ਵੀ ਬੜੇ ਵੀ ਤੋਰ ਬਾਈ ਵੇਖ, ਬੱਚੇ ਵੀ ਬੜੇ ਇੱਥੇ। ਉਹ ਮਿੱਟੀ ਦੇ ਲਿਫਾਫਾ ਤੇ ਨਾ ਉਹ ਲਾਉਂਦਾ ਰਮੀ ਤੇ, ਤੇ ਨਾਲ ਤੇ ਚੰਦੀ ਲਾ ਦਿੰਦੇ ਆ ਵੇ ਲਾਲ ਤੇ ਇੱਕ ਹਰੀ ਚੰਦੀ ਹੁੰਦੀ ਹੈ ਨਾ, ਤੇ ਤੇ ਮੰਨਤਾਂ ਮੰਨਦੇ ਆ, ਮੰਨਤਾਂ ਹੱਥ ਜੋੜ ਕੇ। ਆ ਵੀ ਇਹ ਲਾ ਮਿੱਟੀ ਲਾਏ ਤੇ ਤੇ ਚੰਦੀ ਲਾਤੀ। ਆਂਦੇ ਇੱਦਾਂ ਆਂਦੇ ਸੱਪ ਨਹੀਂ ਏਦਾਂ ਘਰ ਚ ਆਉਂਦੇ, ਸੱਪ ਨਹੀਂ ਏਦਾਂ ਆਉਂਦੇ ਘਰ 'ਚ। ਇਹ ਨਾ ਸੁਰਜੀਤ ਭੁੱਲਰ ਦਾ ਪਿੰਡ ਆ ਇਹ, ਜਿਹੜਾ ਪੰਜਾਬੀ ਗਾਇਕ ਨਹੀਂ ਹੈਗਾ ਗਾਉਂਦਾ ਹੁੰਦਾ, ਉਹਦਾ ਪਿੰਡ ਆ ਇਹ ਸੁਰਜੀਤ ਭੁੱਲਰ ਦਾ। ਅਤੇ ਬਾਕੀ ਜੇ ਵੀਡੀਓ ਵਧੀਆ ਲੱਗਦੀ ਹੈ ਨਾ ਤੇ ਲਾਈਕ ਕਮੈਂਟ ਦਾ ਇਹ ਜ਼ਰੂਰ ਦੱਸਣਾ। ਓਕੇ, ਧੰਨਵਾਦ ਜੀ।